ਗਿਆਨ ਦਾ ਪ੍ਰਕਾਸ਼ ਪੂਰਬ ਵੱਲੋਂ ਹੀ ਆਵੇਗਾ। ਕੈਨੇਡਾ ਵਿੱਚ ਹਿੰਦੁਸਤਾਨੀ ਵੀਰਾਂ ਦੀ ਸਹਾਇਤਾ ਕਰਨ ਲਈ ਨਿਊਯਾਰਕ ਤੋਂ ਵੈਨਕੂਵਰ ਦੇ ਰਸਤੇ ਜਾਂਦਿਆਂ Sant Teja Singh Ji ਸ਼ਿਕਾਗੋ ਠਹਿਰੇ। ਉੱਥੇ ਪਾਦਰੀ ਜੋਨਸ, ਜੋ ਇੱਕ ਬੜੇ ਸੱਜਣ ਤੇ ਵਿਦਵਾਨ ਪੁਰਸ਼ ਸਨ ਅਤੇ ਸ਼ਿਕਾਗੋ ਦੇ ਸਭ ਤੋਂ ਵੱਡੇ ਯੂਨੀਟੇਰੀਅਨ ਚਰਚ ਵਿੱਚ ਉਪਦੇਸ਼ ਕਰਦੇ ਸਨ, ਨਾਲ ਮੇਲ ਹੋਇਆ। ਪਰਸਪਰ ਬਚਨ-ਬਿਲਾਸ ਦੇ ਮਗਰੋਂ ਧਰਮ 'ਤੇ ਵਾਰਤਾਲਾਪ ਹੋਈ। ਸਹਿਜ ਸੁਭਾਏ ਗੁਰੂ ਨਾਨਕ ਸਾਹਿਬ ਦੇ ਘਰ ਦੀ ਮਹਿਮਾ ਅਤੇ ਗੁਰਬਾਣੀ ਦੀ ਵਿਚਾਰ ਸੁਣ ਕੇ ਪਾਦਰੀ ਜੀ ਖ਼ਾਸ ਰੰਗ ਵਿੱਚ ਆ ਗਏ ਅਤੇ ਕੁਰਸੀ ਤੋਂ ਖੜੇ ਹੋ ਕੇ ਜੋਸ਼ ਵਿੱਚ ਕਹਿਣ ਲੱਗੇ, "Brother Teja Singh, light shall again come from the East. We in the West are quite ignorant for it." Bhai Teja Singh ji, ਗਿਆਨ ਦਾ ਪ੍ਰਕਾਸ਼ ਫੇਰ ਪੂਰਬ ਵੱਲੋਂ ਹੀ ਆਵੇਗਾ, ਅਸੀਂ ਪੱਛਮੀ ਲੋਕ ਇਸ ਗੱਲ ਤੋਂ ਵਾਂਝੇ ਹਾਂ।